ShiromaniAkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ Akaltakhtsahib ਤੇ ਤਲਬ ਕੀਤਾ ਗਿਆ। ਕੱਲ੍ਹ ਦਾ ਦਿਨ ਬੇਹੱਦ ਹੰਗਾਮਾ ਭਰਪੂਰ ਰਿਹਾ, ਸਭ ਦੀਆਂ ਨਜ਼ਰਾਂ ਇਸੇ ਚੀਜ਼ ਤੇ ਹੀ ਬਣੀਆਂ ਰਹੀਆਂ ਕਿਉਂਕਿ ਬਾਗੀ ਧੜੇ ਨੇ ਵੀ ਬਗਾਵਤ ਕਰ ਦਿੱਤੀ ਹੈ, ਉਹਨਾਂ ਵੱਲੋਂ ਵੀ ਨਵੀਆਂ ਲਹਿਰਾਂ ਚਲਾਈਆਂ ਜਾ ਰਹੀਆਂ ਨੇ।
ਜੋ ਕੁਝ ਵੀ ਪੰਜਾਬੀਆਂ ਦੀ ਝੋਲੀ 'ਚ ਹੈ, ਉਹ ਸਾਰੀ ਲੜਾਈ ਅਕਾਲੀ ਦਲ ਵੱਲੋਂ ਲੜੀ ਗਈ ਔਰ ਅਕਾਲੀ ਮੋਰਚੇ ਲੱਗੇ, ਤਦ ਜਿਹੜਾ ਮੌਜੂਦਾ ਜਿਹੜਾ ਪੰਜਾਬ ਹੈਗਾ ਉਹ ਹੋਂਦ ਦੇ ਵਿੱਚ ਆਇਆ। ਸੋ ਇਸ ਕਰਕੇ ਮੈਂ ਜ਼ਿਕਰ ਕਰ ਰਿਹਾ ਕਿ ਪੰਜਾਬ ਨੂੰ ਅਕਾਲੀ ਦਲ ਤੋਂ ਬਗੈਰ ਚਿਤਵਿਆ ਨਹੀਂ ਜਾ ਸਕਦਾ। ਕੁਝ ਆਗੂਆਂ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਦੇ ਪ੍ਰਧਾਨਗੀ ਦੇ ਚੱਲਦਿਆਂ ਅਕਾਲੀ ਦਲ ਜਿਹੜਾ ਹੈਗਾ ਰਿਵਾਈਵ ਨਹੀਂ ਹੋ ਸਕਦਾ, ਪੁਨਰ ਸੁਰਜੀਤੀ ਨਹੀਂ ਹੋ ਸਕਦੀ। ਦੂਜੇ ਪਾਸੇ ਸੁਖਬੀਰ ਬਾਦਲ ਦੇ ਜਿਹੜੇ ਹਮਾਇਤੀ ਹੈ, ਉਹ ਕਹਿੰਦੇ ਕੁਝ ਇੱਕ ਅਕਾਲੀ ਆਗੂ, ਬਾਗੀ ਆਗੂ ਹੈਗੇ ਆ ਜਿਹੜੇ ਆਪਣੀਆਂ ਕੁਰਸੀਆਂ ਲਈ, ਆਪਣੀ ਚੌਧਰ ਲਈ ਹੁਣ ਤੱਕ ਸੱਤਾ ਦਾ ਆਨੰਦ ਮਾਣਦੇ ਰਹੇ ਆ ਤੇ ਹੁਣ ਆ ਕੇ ਵਿਰੋਧ ਕਰਨ ਲੱਗੇ ਆ।
ਕੇਂਦਰ ਵੱਲੋਂ ਪੰਜਾਬ ਦੇ ਨਵੇਂ ਸੜਕੀ ਪ੍ਰੋਜੈਕਟ ਰੋਕਣ ਦੀ ਚੇਤਾਵਨੀ ਦਿੱਤੀ ਗਈ ਹੈ। ਗਡਕਰੀ ਵੱਲੋਂ ਮੀਟਿੰਗ ਦੇ ਵਿੱਚ ਸੂਬਾ ਸਰਕਾਰ ਨੂੰ ਕਾਫੀ ਕੁਝ ਕਿਹਾ ਗਿਆ।
ਨਿਤਿਨ ਗਡਕਰੀ ਨੇ, ਕੇਂਦਰੀ ਮੰਤਰੀ ਹੈਗੇ ਆ, ਸੜਕਾਂ ਉਹਨਾਂ ਦੇ ਹਵਾਲੇ ਹੈ, ਉਹਨਾਂ ਨੇ ਕੱਲ੍ਹ ਇੱਕ ਮੀਟਿੰਗ ਕੀਤੀ ਸੀ। ਬਕਾਇਦਾ ਉਹਨਾਂ ਨੇ ਪੰਜਾਬ ਵਾਲਿਆਂ ਨੂੰ ਪੁੱਛਿਆ ਕਿ ਤੁਸੀਂ ਜਿਹੜੀ ਨੈਸ਼ਨਲ ਪ੍ਰੋਜੈਕਟ ਹੈਗੇ ਆ, ਉਹਨਾਂ ਜਿਹੜੀ ਜ਼ਮੀਨ ਲੈਣੀ ਸੀ, ਜ਼ਮੀਨ ਅਕਵਾਇਰ ਕਰਨੀ ਸੀ, ਉਹ ਜ਼ਮੀਨ ਜਿਹੜਾ ਹੈਗਾ ਕਾਫੀ ਹਿੱਸਾ ਅਜੇ ਤੱਕ ਨਹੀਂ ਲਈ ਗਈ, ਕਿਸ ਸਟੇਜ 'ਤੇ ਹੈ, ਕਿਸ ਪ੍ਰੋਸੈਸ 'ਚ ਮਾਮਲੇ ਖੜ੍ਹੇ ਹੈਗੇ ਆ। ਕਹਿੰਦੇ ਜੇ ਤੁਸੀਂ ਆਉਣ ਵਾਲੇ ਦਿਨਾਂ 'ਚ ਇਹ ਮਾਮਲਾ ਮੁਕੰਮਲ ਨਹੀਂ ਕਰੋਗੇ ਤਾਂ ਕੁਝ ਹੋਰ ਪ੍ਰੋਜੈਕਟ ਵੀ ਪੰਜਾਬ ਦੇ ਹੱਥੋਂ ਜਾ ਸਕਦੇ ਆ। ਪੰਜਾਬ 'ਚ ਜ਼ਮੀਨਾਂ ਦੇ ਮੁੱਲ ਨੂੰ ਲੈ ਕੇ ਵੀ ਘਮਸਾਨ ਹੈ, ਲੜਾਈ ਹੈ।
ਹੂੰ ਹੂੰ
ਕੇਂਦਰ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਮਨ ਮਰਜ਼ੀ ਦੇ ਪੈਸੇ ਦੇ ਕੇ ਮਨ ਮਰਜ਼ੀ ਨਾਲ ਜ਼ਮੀਨਾਂ ਖਰੀਦਣੀਆਂ ਚਾਹੁੰਦੇ ਆ।
ਹੂੰ
ਕਿਸਾਨ ਕਹਿੰਦੇ ਕਿ ਸਾਡੀ ਰੋਜ਼ੀ ਰੋਟੀ ਦਾ ਸਵਾਲ ਹੈ, ਜੇ ਨੈਸ਼ਨਲ ਪ੍ਰੋਜੈਕਟਾਂ ਲਈ ਜ਼ਮੀਨ ਲੈਣੀ ਹੈ ਤਾਂ ਘੱਟੋ ਘੱਟ ਵਾਜਬ ਮੁੱਲ ਤਾਂ ਮਿਲਣਾ ਚਾਹੀਦਾ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਦੇ ਐਮਪੀ ਭਾਈ ਅੰ.ਮ੍ਰਿਤ.ਪਾ.ਲ ਸਿੰਘ ਵੱਲੋਂ ਸਪੀਕਰ ਨੂੰ ਇੱਕ ਲਿਖਤੀ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਸੰਗਤ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ ਵਿਚਰਨ ਦੀ ਗੱਲ ਕਹੀ ਹੈ।
ਉਹਨਾਂ ਨੇ ਸਪੀਕਰ ਨੂੰ ਪੱਤਰ ਲਿਖ ਕੇ ਕਿਹਾ ਕਿ ਵੀ ਮੈਨੂੰ ਪਾਰਟਿਸਪੇਟ ਕਰਨ ਦਾ ਮੌਕਾ ਦਿੱਤਾ ਜਾਵੇ ਪਾਰਲੀਮੈਂਟ ਦੇ ਅੰਦਰ, ਤਾਂ ਕਿ ਮੈਂ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਉਠਾ ਸਕਾਂ, ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾ ਸਕਾਂ। ਦੇਖੋ ਇਹ ਕੀ ਵਰਤਾਰਾ ਹੋਇਆ ਕਿ ਪੰਜਾਬ ਦੀਆਂ ਕੁੱਲ ਤੇਰਾਂ ਸੀਟਾਂ, ਤੇਰਾਂ ਦੇ ਵਿੱਚੋਂ ਇੱਕ ਸੀਟ ਦੇ ਜਿਹੜੇ ਐਮਪੀ ਆ ਉਹ ਤਾਂ ਜੇਲ੍ਹ 'ਚ ਬੈਠੇ ਆ। ਹੁਣ ਪੰਜਾਬੀਆਂ ਦਾ ਕੀ ਕਸੂਰ ਆ, ਲੋਕਾਂ ਦਾ ਕੀ ਕਸੂਰ ਆ?
Diljitdosanjh ਦੇ ਸ਼ੋਅ ਦੀ ਰਿਹਰਸਲ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ JustinTrudeau ਨੇ ਜਿਹੜੇ ਉਹ ਪਹੁੰਚੇ ਤੇ ਉਹਨਾਂ ਨੇ ਉੱਥੇ ਇੱਕ ਦੂਜੇ ਦੇ ਨਾਲ ਗੱਲਬਾਤ ਕੀਤੀ ਆ। ਤਾਂ ਉੱਥੇ ਕਿਹਾ ਜਾਂਦਾ ਕਿ Diljitdosanjh ਦੀ ਟੀਮ ਨੇ ਤੇ ਹੋਰ ਜਿਹੜੇ ਵੀ ਉੱਥੇ ਦਰਸ਼ਕ ਪਹੁੰਚੇ ਹੋਏ ਸੀ, ਉਹਨਾਂ ਨੇ ਜਸਟਿਨ ਜਸਟਿਨ ਤੇ Punjabi ਆ ਗਏ ਹੋਏ ਦੇ ਨਾਰੇ ਵੀ ਲਗਾਏ ਨੇ। ਇਹ ਜਿਹੜੀਆਂ ਵੀਡੀਓਜ਼ ਨੇ, ਇਹ ਜਿਹੜੀਆਂ ਫੋਟੋਜ਼ ਨੇ, ਉਹ ਲਗਾਤਾਰ Social media ਤੇ viral ਹੋ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਬੜੀ ਹੀ ਖੁਸ਼ੀ ਦੀ ਲਹਿਰ ਹੈ।
ਟਰੂਡੋ ਵੱਲੋਂ ਆ ਕੇ ਜਿਸ ਕਦਰ ਉਹਨੂੰ ਜੱਫੀ ਪਾਈ ਗਈ ਔਰ ਉਹਦਾ ਸਵਾਗਤ ਕੀਤਾ ਗਿਆ, ਉਹਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਪੰਜਾਬ ਦਾ ਪੁੱਤ ਹੈ ਉਹ ਇਤਿਹਾਸ ਰਚ ਰਿਹਾ। ਹੁਣ ਗੱਲ ਤਾਂ ਪੰਜਾਬ ਦੀ ਹੋਈ ਹੈ ਨਾ, ਤੇ ਪੰਜਾਬ ਜਿਹੜਾ ਹੈਗਾ ਇਸ ਦੇਸ਼ ਦਾ ਹੀ ਹਿੱਸਾ ਹੈ। ਪਰ ਇਹਦੇ ਬਾਰੇ ਚ ਭਾਜਪਾ ਦੇ ਇੱਕ ਸੀਨੀਅਰ ਆਗੂ ਵੱਲੋਂ ਕਿਹਾ ਗਿਆ ਕਿ ਦੇਖੋ ਜੀ, ਟਰੂਡੋ ਨੇ ਭਾਰਤ ਦਾ ਪੁੱਤ ਕਿਉਂ ਨਹੀਂ ਕਿਹਾ, ਉਸ ਨੂੰ ਪੰਜਾਬ ਦਾ ਪੁੱਤ ਕਿਉਂ ਕਿਹਾ?
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਕਿ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਹੋ, ਧੰਨਵਾਦ ਤੁਹਾਡਾ।
ਜੀ। ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਕੁਝ Social media ਦੇ ਜ਼ਰੀਏ ਨਵੇਂ ਜੁੜੇ ਹੁੰਦੇ ਜਾਂ ਟੈਲੀਵਿਜ਼ਨ ਦੇ ਜ਼ਰੀਏ ਨਵੇਂ ਜੁੜੇ ਹੁੰਦੇ ਨੇ, ਉਹਨਾਂ ਨੂੰ ਮੈਂ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਚੰਗੇ ਚੰਗੇ ਲੀਡਰਾਂ ਦੇ ਨਾਲ ਦੇਖਦੇ ਹੋ, ਉਹਨਾਂ ਨੂੰ ਤਿੱਖੇ ਸਵਾਲ ਜਵਾਬ ਕਰਦੇ ਹੋਏ ਨਜ਼ਰ ਆਉਂਦੇ ਨੇ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇਹਨਾਂ ਨੂੰ ਇਸ ਪ੍ਰੋਗਰਾਮ 'ਚ ਲਿਆ ਜਾਵੇ ਤਾਂ ਕਿ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਸਮਾਂ ਰਹਿੰਦਿਆਂ ਹੀ ਸਹੀ ਤੇ ਸਟੀਕ ਜਾਣਕਾਰੀ ਦਿੱਤੀ ਜਾਵੇ। ਅੱਜ ਦੀਆਂ ਖਬਰਾਂ ਹਰ ਵਾਰ ਦੀ ਤਰ੍ਹਾਂ ਅਹਿਮ ਰਹਿਣ ਵਾਲੀਆਂ ਨੇ, ਪਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਅਕਾਲੀ ਦਲ ਦੇ ਨਾਲ ਰਿਲੇਟਡ, ਕਿਉਂਕਿ ShiromaniAkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ SriAkalTakhtSahib ਤੇ ਤਲਬ ਕੀਤਾ ਗਿਆ ਹੈ। ਕੱਲ੍ਹ ਦਾ ਦਿਨ ਬੇਹੱਦ ਹੰਗਾਮਾ ਭਰਪੂਰ ਰਿਹਾ, ਸਭ ਦੀਆਂ ਨਜ਼ਰਾਂ ਇਸੇ ਚੀਜ਼ ਤੇ ਹੀ ਬਣੀਆਂ ਰਹੀਆਂ ਕਿਉਂਕਿ ਬਾਗੀ ਧੜੇ ਨੇ ਵੀ ਬਗਾਵਤ ਕਰ ਦਿੱਤੀ ਹੈ, ਉਹਨਾਂ ਵੱਲੋਂ ਵੀ ਨਵੀਆਂ ਲਹਿਰਾਂ ਚਲਾਈਆਂ ਜਾ ਰਹੀਆਂ ਨੇ। ਸਾਰੇ ਹੀ ਗੱਲਾਂ ਦੀ ਜਿਹੜੀ ਗੱਲਬਾਤ ਹੈ ਉਹ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਕਰਾਂਗੇ, ਤਾਂ ਇਸ ਦੇ ਲਈ ਪਹੁੰਚਾਂਗੇ ਆਪਾਂ ਸਿੱਧੂ ਸਾਹਿਬ ਵੱਲ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਮੈਂ ਆਪਣੇ ਦਰਸ਼ਕਾਂ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਕਿ ਪੰਜਾਬ ਜਿਹੜਾ ਉਸ ਨੂੰ ਅਕਾਲੀ ਦਲ ਤੋਂ ਬਗੈਰ ਚਿਤਵਿਆ ਨਹੀਂ ਜਾ ਸਕਦਾ।
ਹੂੰ
ਅਕਾਲੀ ਦਲ ਦੀ ਲੀਡਰਸ਼ਿਪ ਕਿਹੜੀ ਹੈ? ਸੁਖਬੀਰ ਬਾਦਲ ਹੈ, ਕਦੇ ਪ੍ਰਕਾਸ਼ ਸਿੰਘ ਬਾਦਲ ਰਹੇ, ਕਦੇ ਹੋਰ ਕੱਦਾਵਰ ਆਗੂ ਰਹੇ, ਸੰਤ ਹਰਚੰਦ ਸਿੰਘ ਲੌਂਗੋਵਾਲ ਰਹੇ, ਸੰਤ ਫਤਿਹ ਸਿੰਘ ਰਹੇ, ਹੋਰ ਵੀ ਵੱਡੇ ਵੱਡੇ ਸਤਿਕਾਰਤ ਅਕਾਲੀ ਹਸਤੀਆਂ ਪ੍ਰਧਾਨਗੀ ਦੇ ਅਹੁਦਿਆਂ ਤੇ ਰਹੀਆਂ। ਕੇਵਲ ਇੰਨੀ ਗੱਲ ਨਹੀਂ ਕਿ ਜਿਹੜੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਵੱਡੇ ਨਾਮਵਰ ਆਗੂ ਅਕਾਲੀ ਦਲ ਦੀ ਪ੍ਰਧਾਨਗੀ ਕਰਦੇ ਰਹੇ ਹੈ, ਇਸ ਕਰਕੇ ਵੀ ਨਹੀਂ ਚਿਤਵਿਆ ਜਾ ਸਕਦਾ। ਜਿਸ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਇਹ ਪੰਜਾਬ ਦੇ ਬਣਾਉਣ ਦੇ ਬਾਰੇ 'ਚ, ਦੇ ਢਾਂਚੇ ਦੇ ਬਾਰੇ 'ਚ, ਦੀਆਂ ਭੂਗੋਲਿਕ ਰੇਖਾਵਾਂ ਦੇ ਬਾਰੇ 'ਚ ਮਤਭੇਦ ਹੋ ਸਕਦੇ ਹੈ ਕਿ ਜੀ ਹਰਿਆਣਾ ਦਾ ਹੋਰ ਹਿੱਸਾ ਆ ਸਕਦਾ ਸੀ, ਹਿਮਾਚਲ ਦਾ ਹੋਰ ਹਿੱਸਾ ਆ ਸਕਦਾ, ਚੰਡੀਗੜ੍ਹ ਪੰਜਾਬ ਨੂੰ ਮਿਲ ਸਕਦਾ। ਬਹੁਤ ਸਾਰੇ ਸਵਾਲ ਹੈ ਜਿਨ੍ਹਾਂ ਮਾਮਲਿਆਂ 'ਤੇ ਗੱਲਬਾਤ ਹੋ ਸਕਦੀ ਹੈ, ਵਿਰੋਧ ਵੀ ਹੋ ਸਕਦਾ। ਪਰ ਜੋ ਕੁਝ ਵੀ ਹੈ, ਜੋ ਕੁਝ ਵੀ ਪੰਜਾਬੀਆਂ ਦੀ ਝੋਲੀ 'ਚ ਹੈ, ਉਹ ਸਾਰੀ ਲੜਾਈ ਅਕਾਲੀ ਦਲ ਵੱਲੋਂ ਲੜੀ ਗਈ ਔਰ ਅਕਾਲੀ ਮੋਰਚੇ ਲੱਗੇ, ਤਦ ਜਿਹੜਾ ਮੌਜੂਦਾ ਜਿਹੜਾ ਪੰਜਾਬ ਹੈਗਾ ਉਹ ਹੋਂਦ ਦੇ ਵਿੱਚ ਆਇਆ। ਸੋ ਇਸ ਕਰਕੇ ਮੈਂ ਜ਼ਿਕਰ ਕਰ ਰਿਹਾ ਕਿ ਪੰਜਾਬ ਨੂੰ ਅਕਾਲੀ ਦਲ ਤੋਂ ਬਗੈਰ ਚਿਤਵਿਆ ਨਹੀਂ ਜਾ ਸਕਦਾ। ਜਿਸ ਮੁੱਦੇ ਦੀ ਆਪਾਂ ਗੱਲ ਕਰ ਰਹੇ ਹਾਂ, ਦੇਖੋ ਇਸ ਵੇਲੇ ਜੋ ਅਕਾਲੀ ਦਲ ਦੀ ਸਥਿਤੀ ਬਣੀ ਵੀ ਹੈ, ਅਕਸਰ ਆਪਾਂ ਬੀਇੰਗ ਜਰਨਲਿਸਟ ਗੱਲਾਂ ਕਰਦੇ ਰਹਿੰਦੇ ਹਾਂ ਕਿ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ ਜੀ। ਅਕਾਲੀ ਦਲ ਪਿਛਲੀ ਵਿਧਾਨ ਸਭਾ ਦੀ ਜਿਹੜੀ ਆਮ ਚੋਣ ਸੀ ਉਹਦੇ 'ਚ ਇਹਦਾ ਕੁਝ ਨਹੀਂ ਬਣਿਆ, ਪਾਰਲੀਮੈਂਟ ਦੀ ਚੋਣ 'ਚ ਕੁਝ ਨਹੀਂ ਬਣਿਆ, ਤੇ ਹੁਣ ਪਿਛਲੇ ਦਿਨਾਂ 'ਚ ਇੱਕ ਫਿਰ ਹੋਰ ਜਿਹੜੀ ਜਲੰਧਰ ਦੀ ਉਪ ਚੋਣ ਨਿਕਲ ਕੇ ਗਈ ਹੈ, ਉਹਦੇ 'ਚ ਤਾਂ ਬਿਲਕੁਲ ਹੀ ਕੋਈ ਸ਼ਬਦ ਹੀ ਨਹੀਂ ਜਿਹੜੇ ਸ਼ਬਦ ਮੈਂ ਵਰਤ ਸਕਾਂ ਕਿ ਕਿਸ ਕਦਰ ਅਕਾਲੀ ਦਲ ਨਾਲ ਹੋਈ। ਹੁਣ ਉਸ ਤੋਂ ਅਗਲੀ ਗੱਲ ਜਿਹੜੀ ਹੈਗੀ ਹੈ, ਅਕਾਲੀ ਦਲ ਦੇ ਅੰਦਰ ਘਮਸਾਨ ਲੀਡਰਸ਼ਿਪ ਨੂੰ ਲੈ ਕੇ ਹੈ। ਕੁਝ ਆਗੂਆਂ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਦੇ ਪ੍ਰਧਾਨਗੀ ਦੇ ਚੱਲਦਿਆਂ ਅਕਾਲੀ ਦਲ ਜਿਹੜਾ ਹੈਗਾ ਰਿਵਾਈਵ ਨਹੀਂ ਹੋ ਸਕਦਾ, ਪੁਨਰ ਸੁਰਜੀਤੀ ਨਹੀਂ ਹੋ ਸਕਦੀ। ਦੂਜੇ ਪਾਸੇ ਸੁਖਬੀਰ ਬਾਦਲ ਦੇ ਜਿਹੜੇ ਹਮਾਇਤੀ ਹੈ, ਉਹ ਕਹਿੰਦੇ ਕੁਝ ਇੱਕ ਅਕਾਲੀ ਆਗੂ, ਬਾਗੀ ਆਗੂ ਹੈਗੇ ਆ ਜਿਹੜੇ ਆਪਣੀਆਂ ਕੁਰਸੀਆਂ ਲਈ, ਆਪਣੀ ਚੌਧਰ ਲਈ ਹੁਣ ਤੱਕ ਸੱਤਾ ਦਾ ਆਨੰਦ ਮਾਣਦੇ ਰਹੇ ਹੈ ਤੇ ਹੁਣ ਆ ਕੇ ਵਿਰੋਧ ਕਰਨ ਲੱਗੇ ਹੈ। ਸਵਾਲ ਇਹ ਨਹੀਂ ਹੈ ਕਿ ਵਿਰੋਧ ਹੁਣ ਕਰਨ ਲੱਗੇ ਜਾਂ ਪਹਿਲਾਂ ਵਿਰੋਧ ਕਰਨਾ ਚਾਹੀਦਾ ਸੀ। ਆਪਾਂ ਉਸ ਮੁੱਦੇ ਦਾ ਜ਼ਿਕਰ ਕਰਦੇ ਹਾਂ ਜਿਸ ਮੁੱਦੇ ਦੀ ਵਜ੍ਹਾ ਕਰਕੇ ਇਹ ਸਾਰੀ ਸਥਿਤੀ ਪੈਦਾ ਹੋਈ ਹੈ।
ਹੂੰ
ਸੁਖਬੀਰ ਬਾਦਲ ਦੀ ਲੀਡਰਸ਼ਿਪ ਨੂੰ ਲੈ ਕੇ ਜਦੋਂ ਦਾ ਮਾਮਲਾ ਉੱਠਣਾ ਸ਼ੁਰੂ ਹੋਇਆ, ਸੁਖਬੀਰ ਬਾਦਲ ਵੱਲੋਂ ਹੀ ਇੱਕ ਕਮੇਟੀ ਬਣਾਈ ਗਈ, ਝੁੰਡਾ ਕਮੇਟੀ ਜਿਹਨੂੰ ਕਹਿੰਦੇ ਸੀ। ਉਸ ਕਮੇਟੀ ਨੇ ਵੀ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਵਰਕਰਾਂ ਨਾਲ, ਅਕਾਲੀ ਆਗੂਆਂ ਨਾਲ ਲੰਬੀਆਂ ਚੌੜੀਆਂ ਮੀਟਿੰਗਾਂ, ਗੱਲਬਾਤ ਕੀਤੀ। ਉਸ ਰਿਪੋਰਟ 'ਚ ਵੀ ਆਇਆ ਕਿ ਲੀਡਰਸ਼ਿਪ ਦੀ ਤਬਦੀਲੀ ਦੇ ਬਗੈਰ ਗੱਲ ਸੰਭਵ ਨਹੀਂ ਹੈ। ਖੈਰ, ਉਸ ਰਿਪੋਰਟ ਨੂੰ ਤਾਂ ਦਬਾ ਹੀ ਲਿਆ ਗਿਆ। ਉਹ ਜਿਹੜੇ ਕਮੇਟੀ ਦਾ ਪ੍ਰਧਾਨ ਸੀ ਝੁੰਡਾ ਸਾਹਿਬ, ਉਹਨੂੰ ਪਾਰਲੀਮੈਂਟ ਦੀ ਟਿਕਟ ਦੇ ਕੇ ਸੰਗਰੂਰ ਤੋਂ ਚੋਣ ਵੀ ਲੜਾ ਦਿੱਤੀ ਗਈ, ਹਾਲਾਂਕਿ ਚੋਣ ਤਾਂ ਉਹ ਹਾਰ ਗਏ, ਵੱਖਰਾ ਮਾਮਲਾ ਹੈ। ਸੋ ਇਹੋ ਜਿਹੀ ਸਥਿਤੀ ਦੇ ਚੱਲਦਿਆਂ ਇਸ ਵੇਲੇ ਵੱਡਾ ਘਮਸਾਨ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ, ਕੱਲ੍ਹ ਵੀ ਦੋ ਧਿਰਾਂ ਬੈਠੀਆਂ ਰਹੀਆਂ। ਅਕਾਲੀ ਦਲ ਦੀ ਜਿਹੜੀ ਹਾਕਮ ਧਿਰ ਕਹਿ ਲਈਏ, ਜਿਹੜੀ ਇਸ ਵੇਲੇ ਸੱਤਾ ਤੇ ਅਕਾਲੀ ਦਲ ਲੀਡਰਸ਼ਿਪ ਕਾਬਜ਼ ਹੈਗੀ ਹੈ, ਉਹ ਅਕਾਲੀ ਦਲ ਦੇ ਦਫ਼ਤਰ 'ਚ ਬੈਠੇ ਰਹੇ ਤੇ ਦੂਜੇ ਬਾਹਰ ਜਾ ਕੇ ਛੱਤੀ ਸੈਕਟਰ ਦੇ ਵਿੱਚ ਇੱਕ ਜਿਹੜਾ ਹਾਊਸ ਦੇ ਵਿੱਚ ਜਾ ਕੇ ਉਹਨਾਂ ਨੇ ਜਾ ਕੇ ਮੀਟਿੰਗ ਕੀਤੀ ਔਰ ਮੀਟਿੰਗ ਦੇ ਜਿਹੜੇ ਫੈਸਲੇ ਲਏ, ਉੱਥੇ ਉਹਨਾਂ ਨੇ ਕਿਹਾ ਜਥੇਦਾਰ ਗੁਰਪ੍ਰੀਤ ਸਿੰਘ ਵਡਾਲਾ ਜਿਸ ਅਕਾਲੀ ਲਹਿਰ ਦੀ ਗੱਲ ਕਰਦੇ ਆ, ਪੁਨਰ ਸੁਰਜੀਤੀ ਦੀ ਗੱਲ ਕਰ ਰਹੇ ਆ, ਪੁਨਰ ਸੁਰਜੀਤੀ ਦੀ ਮੁਹਿੰਮ ਚਲਾਏਗਾ ਜਿਹੜਾ ਹੈਗਾ ਵਡਾਲਾ, ਉਹਦੀ ਅਗਵਾਈ ਹੇਠ ਚੱਲੇਗੀ ਇਹ ਮੁਹਿੰਮ। ਦੂਜੇ ਪਾਸੇ ਜਿਹੜੇ ਬਾਗੀ ਅਕਾਲੀ ਆਗੂਆਂ ਦੇ ਖਿਲਾਫ ਵਿਰੋਧ 'ਚ ਖੜੇ ਆ ਹਾਕਮ ਧਿਰ, ਉਹਨਾਂ ਵੱਲੋਂ ਸਪਸ਼ਟ ਤੌਰ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਖ ਹੀ ਦਿੱਤਾ ਹੈ ਕਿ ਨਾਲੇ ਤਾਂ ਤੁਸੀਂ ਵਿਰੋਧ ਕਰਦੇ ਹੋ ਲੀਡਰਸ਼ਿਪ ਦਾ, ਫਿਰ ਨਾਲੇ ਤੁਸੀਂ ਕਹਿੰਦੇ ਹੋ ਕਿ ਅਸੀਂ ਦਫ਼ਤਰ ਜਾ ਕੇ ਮੀਟਿੰਗ ਕਰਾਂਗੇ। ਦੋ ਦੋ ਗੱਲਾਂ ਨਹੀਂ ਚੱਲਦੀਆਂ, ਕਹਿੰਦੇ ਜਾਂ ਤਾਂ ਵਿਰੋਧ ਹੋਏਗਾ ਜਾਂ ਦਫ਼ਤਰ ਜਾ ਕੇ ਮੀਟਿੰਗਾਂ ਹੋਣਗੀਆਂ। ਸੋ ਇਸ ਤਰ੍ਹਾਂ ਦੀ ਸਥਿਤੀ ਬਣੀ ਵੀ ਆ। ਇਹ ਸਾਰੀ ਸਥਿਤੀ ਤੇ ਚੱਲਦਿਆਂ ਇੱਕ ਨਵੀਂ ਗੱਲ ਜਿਹੜੀ ਕੱਲ੍ਹ ਸਾਹਮਣੇ ਵਾਪਰੀ ਹੈ, ਉਹ ਹੈ ਕਿ ਸਿੰਘ ਸਾਹਿਬਾਨ ਨੇ ਮੀਟਿੰਗ ਕਰਕੇ ਜਿਹੜਾ ਬਾਗੀ ਅਕਾਲੀ ਆਗੂਆਂ ਵੱਲੋਂ ਸਿੰਘ ਸਾਹਿਬਾਨ ਨੂੰ ਇੱਕ ਪੱਤਰ ਦਿੱਤਾ ਗਿਆ ਸੀ, ਜਿਹਦੇ 'ਚ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਉਹਦੇ ਚੱਲਦਿਆਂ ਅਕਾਲੀ ਦਲ ਬਹੁਤ ਨੀਵਾਂ ਚਲਿਆ ਗਿਆ, ਨੀਵੀਂ ਪੱਧਰ ਤੇ ਚਲਿਆ ਗਿਆ, Sikh ਸੰਸਥਾਵਾਂ ਨਗਾਰ ਚਲੀਆਂ ਗਈਆਂ ਔਰ ਸਿੱਧੇ ਤੌਰ ਤੇ ਇਹਦੀ ਜ਼ਿੰਮੇਵਾਰੀ ਸੁਖਬੀਰ ਬਾਦਲ ਦੇ ਸਿਰ ਬਣਦੀ ਹੈ।
ਜੀ।
ਖਾਸ ਤੌਰ ਤੇ ਡੇਰਾ ਮੁਖੀ ਜਿਹੜਾ ਹੈਗਾ ਸਿਰਸਾ ਦਾ, ਉਸ ਨੂੰ ਜਿਸ ਕਦਰ ਮਾਫੀ ਦਿੱਤੀ ਗਈ, ਉਹਦੇ ਇਸ਼ਤਿਹਾਰਾਂ ਦੀ ਗੱਲ ਆਈ, ਉਹ ਐਸ ਜੀ ਪੀ ਸੀ ਵੀ ਨਾਲ ਇਸ ਮਾਮਲੇ 'ਚ ਲਪੇਟੇ 'ਚ ਆਉਂਦੀ ਹੈ।
ਹੂੰ
ਉਹ ਸਾਰੇ ਮਾਮਲੇ ਸਿੰਘ ਸਾਹਿਬਾਨ ਦੇ ਹਵਾਲੇ। ਤਾਂ ਹੁਣ ਸਿੰਘ ਸਾਹਿਬਾਨ ਨੇ ਕੱਲ੍ਹ ਬਕਾਇਦਾ ਮੀਟਿੰਗ ਕਰਕੇ ShiromaniAkaliDal ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਕਿਹਾ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਨਿੱਜੀ ਤੌਰ ਤੇ ਸਪਸ਼ਟੀਕਰਨ ਦਿਓ ਜੋ ਤੁਹਾਡੇ ਖਿਲਾਫ ਦੋਸ਼ ਲੱਗੇ ਹੈ। ਹੁਣ ਸੁਖਬੀਰ ਬਾਦਲ ਕੀ ਜਵਾਬ ਦਿੰਦੇ ਆ, ਕੀ ਨਹੀਂ ਦਿੰਦੇ, ਤਾਂ ਵੱਖਰੀ ਗੱਲ ਹੈ, ਪਰ ਇੱਕ ਗੱਲ ਬੜੀ ਸਪਸ਼ਟ ਹੈ, ਸੁਖਬੀਰ ਬਾਦਲ ਉਸ ਦੀ ਧਿਰ ਪਹਿਲਾਂ ਹੀ ਜਦੋਂ ਇਹ ਕਹਿ ਚੁੱਕੀ ਹੈ ਕਿ ਜਿਹੜੇ ਦੋਸ਼ ਲਾਏ ਜਾ ਰਹੇ ਆ ਬੇਬੁਨਿਆਦ ਹੈ, ਇਹਨਾਂ ਦੋਸ਼ਾਂ 'ਚ ਕੋਈ ਦਮ ਨਹੀਂ। ਜਿਹੜੇ ਆਗੂਆਂ ਨੇ ਦੋਸ਼ ਲਾਏ ਆਪ ਵੀ ਉਸੇ ਅਕਾਲੀ ਦਲ ਦਾ ਉਸੇ ਸੱਤਾ ਦਾ ਹਿੱਸਾ ਸੀ ਜਿਹਦੀ ਹੁਣ ਗੱਲ ਕਰਦੇ ਆ। ਸੋ ਲੱਗਦਾ ਨਹੀਂ ਕਿ ਸੁਖਬੀਰ ਬਾਦਲ ਇਸ ਗੱਲ ਨਾਲ ਕਹਿਣਗੇ ਕਿ ਜੀ ਮੈਂ ਬਹੁਤ ਵੱਡਾ ਕੋਈ ਗੁਨਾਹ ਕੀਤਾ ਜਾਂ ਗਲਤੀਆਂ ਕੀਤੀਆਂ। ਇਹ ਵੀ ਹੋ ਸਕਦਾ ਉਹ ਕਹਿਣਗੇ ਜਿਹੜੇ ਦੋਸ਼ ਲਾ ਕੇ ਗਏ ਪਹਿਲਾਂ ਉਹਨਾਂ ਨੂੰ ਪੁੱਛੋ ਕਿ ਸਾਡੇ ਜਿਹੜਾ ਸਿਸਟਮ ਦੀ ਗੱਲ ਕਰਦੇ ਸਿਸਟਮ ਦਾ ਬਕਾਇਦਾ ਹਿੱਸਾ ਰਹੇ ਆ, ਅੱਜ ਇਕੱਲਾ ਹੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿਉਂ ਜ਼ਿੰਮੇਵਾਰ ਠਹਿਰਾ ਰਹੇ ਆ।
ਹੂੰ ਹੂੰ
ਹੁਣ ਫੈਸਲਾ ਤਾਂ ਪੰਦਰਾਂ ਦਿਨ ਦੇ ਅੰਦਰ ਅੰਦਰ ਜਿਸ ਕਦਰ ਸੁਖਬੀਰ ਬਾਦਲ ਜਵਾਬ ਦੇਣਗੇ, ਸਪਸ਼ਟੀਕਰਨ ਦੇਣਗੇ, ਸਿੰਘ ਸਾਹਿਬਾਨ ਫੇਰ ਮੀਟਿੰਗ ਕਰਦੇ ਆ, ਕੀ ਫੈਸਲਾ ਲੈਂਦੇ ਆ। ਬਾਗੀ ਜਿਹੜੇ ਅਕਾਲੀ ਆਗੂ ਜਿਹਨਾਂ ਨੂੰ ਕਿਹਾ ਜਾਂਦਾ ਉਹ ਤਾਂ ਕਹਿੰਦੇ ਸੀ ਅਕਾਲੀ ਦਲ ਦਾ ਹਿੱਸਾ ਹੀ ਹੈ, ਪਰ ਦੂਜੀ ਧਿਰ ਕਹਿੰਦੀ ਨਹੀਂ ਇਹ ਬਾਗੀ ਅਕਾਲੀ ਆਗੂ ਹੈ।
ਹੂੰ
ਉਹ ਸਿੰਘ ਸਾਹਿਬਾਨ ਦੇ ਫੈਸਲੇ ਨਾਲ ਸਹਿਮਤ ਹੁੰਦੇ ਆ ਕਿ ਨਹੀਂ ਹੁੰਦੇ, ਜਾਂ ਪਹਿਲਾਂ ਕਿਹੋ ਜਿਹਾ ਫੈਸਲਾ ਲੈਂਦਾ ਤਾਂ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ। ਪਰ ਇਹ ਜ਼ਰੂਰ ਹੈ ਕਿ ਅਕਾਲੀ ਦਲ ਗੈਰ ਯਕੀਨੀ ਦੀ ਸਥਿਤੀ ਵਿੱਚ ਨਿਕਲ ਰਿਹਾ ਹੈ। ਇਸ ਵੇਲੇ ਨਾ ਤਾਂ ਅਕਾਲੀ ਲੀਡਰਸ਼ਿਪ ਨੂੰ ਪਤਾ ਕਿ ਅਕਾਲੀ ਦਲ ਦਾ ਕੀ ਬਣੇਗਾ, ਨਾ ਜਿਹੜੇ ਬਾਗੀ ਅਕਾਲੀ ਆਗੂ ਆ ਉਹਨਾਂ ਨੂੰ ਪਤਾ ਕੀ ਬਣੇਗਾ, ਤੇ ਨਾ ਹੀ ਜਿਹੜੇ ਸ਼ੁਭ ਚਿੰਤਕ ਹੈ ਪੰਥ ਦੇ ਖੇਤਰੀ ਪਾਰਟੀਆਂ ਦੇ ਉਹਨਾਂ ਨੂੰ ਪਤਾ ਕਿ ਕੱਲ੍ਹ ਨੂੰ ਅਕਾਲੀ ਦਲ ਕਿਸ ਪਾਸੇ ਵੱਲ ਨੂੰ ਜਾਏਗਾ।
ਜੀ,
ਕਿਹੋ ਜਿਹੀ ਸਥਿਤੀ 'ਚ ਮੈਂ ਕਹਿ ਸਕਦਾ ਕਿ ਵੱਡੀ ਪੱਧਰ ਤੇ ਗੈਰ ਯਕੀਨੀ ਦੇ ਦੌਰ ਚੋਂ ਨਿਕਲ ਰਿਹਾ ਅਕਾਲੀ ਦਲ। ਆਉਣ ਵਾਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਏਗੀ ਕਿ ਅਕਾਲੀ ਦਲ ਦਾ ਕੀ ਬਣਦਾ, ਕਿਹੋ ਜਿਹਾ ਰੁਖ ਅਖਤਿਆਰ ਕਰਦਾ, ਕੀ ਸਿੰਘ ਸਾਹਿਬਾਨ ਕੋਈ ਅਜਿਹਾ ਫੈਸਲਾ ਲੈਣਗੇ ਕਿ ਅਕਾਲੀ ਦਲ ਮੁੜ ਕੇ ਇਕੱਠਾ ਰਹਿ ਸਕਦਾ, ਜਾਂ ਅਕਾਲੀ ਦਲ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਫੇਰ ਜਿੱਦਾਂ ਲੀਰੋ ਲੀਰ ਹੁੰਦਾ ਨਜ਼ਰ ਆ ਰਿਹਾ, ਫੇਰ ਲੀਰੋ ਲੀਰ ਹੁੰਦਾ ਨਜ਼ਰ ਆਏਗਾ ਉਸ ਫੈਸਲੇ ਤੋਂ ਬਾਅਦ ਵੀ।
ਹੂੰ
ਸੋ ਬਹੁਤ ਕੁਝ ਸਿੰਘ ਸਾਹਿਬਾਨ ਦੇ ਫੈਸਲੇ ਤੇ ਹੁਣ ਮਾਮਲਾ ਨਜ਼ਰਾਂ ਟਿਕੀਆਂ ਕਿ ਕੀ ਫੈਸਲਾ ਲੈਂਦੇ ਆ ਸਿੰਘ ਸਾਹਿਬਾਨ। ਜੀ ਨਵਦੀਪ।
ਜੀ ਬਿਲਕੁਲ। ਤੇ ਇਸ ਤੋਂ ਬਾਅਦ ਜੇ ਅਸੀਂ ਅਗਲੀ ਖਬਰ ਦਾ ਜ਼ਿਕਰ ਕਰੀਏ ਤਾਂ ਕੇਂਦਰ ਵੱਲੋਂ ਪੰਜਾਬ ਦੇ ਨਵੇਂ ਸੜਕੀ ਪ੍ਰੋਜੈਕਟ ਰੋਕਣ ਦੀ ਚੇਤਾਵਨੀ ਦਿੱਤੀ ਗਈ ਹੈ। ਗਡਕਰੀ ਵੱਲੋਂ ਮੀਟਿੰਗ ਦੇ ਵਿੱਚ ਸੂਬਾ ਸਰਕਾਰ ਨੂੰ ਕਾਫੀ ਕੁਝ ਕਿਹਾ ਗਿਆ। ਕੀ ਕਹਿਣਾ ਚਾਹੋਗੇ?
ਹਾਂ ਨਵਦੀਪ, ਪੰਜਾਬ ਦੇ ਲੱਗਦਾ ਪੱਲੇ ਜਿਹੜਾ ਹੈਗਾ ਮਿੱਟੀ ਧੂੜ ਕਹਿ ਲਓ ਇਸੇ ਤਰੀਕੇ ਨਾਲ ਵਿਕਾਸ ਨਾਲ ਜੁੜੇ ਜਿਹੜੇ ਪ੍ਰੋਜੈਕਟ ਹੈ ਉਹ ਕਿਸ ਕਦਰ ਗੁਆਚ ਰਹੇ ਹੈ, ਪੰਜਾਬ ਦੇ ਹੱਥੋਂ ਖਿਸਕ ਰਹੇ ਹੈ। ਇਹ ਇੱਕ ਉਸੇ ਗੱਲ ਦੀ ਝਲਕ ਹੈ ਜਿਹੜਾ ਸਵਾਲ ਤੁਸੀਂ ਲੈ ਰਹੇ ਹੋ। ਨਿਤਿਨ ਗਡਕਰੀ ਨੇ, ਕੇਂਦਰੀ ਮੰਤਰੀ ਹੈਗੇ ਆ, ਸੜਕਾਂ ਉਹਨਾਂ ਦੇ ਹਵਾਲੇ ਹੈ, ਉਹਨਾਂ ਨੇ ਕੱਲ੍ਹ ਇੱਕ ਮੀਟਿੰਗ ਕੀਤੀ ਸੀ। ਬਕਾਇਦਾ ਉਹਨਾਂ ਨੇ ਪੰਜਾਬ ਵਾਲਿਆਂ ਨੂੰ ਪੁੱਛਿਆ ਕਿ ਤੁਸੀਂ ਜਿਹੜੀ ਨੈਸ਼ਨਲ ਪ੍ਰੋਜੈਕਟ ਹੈਗੇ ਆ, ਉਹਨਾਂ ਜਿਹੜੀ ਜ਼ਮੀਨ ਲੈਣੀ ਸੀ, ਜ਼ਮੀਨ ਅਕਵਾਇਰ ਕਰਨੀ ਸੀ, ਉਹ ਜ਼ਮੀਨ ਜਿਹੜਾ ਹੈਗਾ ਕਾਫੀ ਹਿੱਸਾ ਅਜੇ ਤੱਕ ਨਹੀਂ ਲਈ ਗਈ, ਕਿਸ ਸਟੇਜ 'ਤੇ ਹੈ, ਕਿਸ ਪ੍ਰੋਸੈਸ 'ਚ ਮਾਮਲੇ ਖੜ੍ਹੇ ਹੈਗੇ ਆ। ਕਹਿੰਦੇ ਜੇ ਤੁਸੀਂ ਆਉਣ ਵਾਲੇ ਦਿਨਾਂ 'ਚ ਇਹ ਮਾਮਲਾ ਮੁਕੰਮਲ ਨਹੀਂ ਕਰੋਗੇ ਤਾਂ ਕੁਝ ਹੋਰ ਪ੍ਰੋਜੈਕਟ ਵੀ ਪੰਜਾਬ ਦੇ ਹੱਥੋਂ ਜਾ ਸਕਦੇ ਆ।
ਹੂੰ
ਜਿਨ੍ਹਾਂ ਪਰ ਉਹਨਾਂ ਜ਼ਿਕਰ ਕੀਤਾ, ਕਹਿੰਦੇ ਦੇਖੋ ਹਰਿਆਣੇ ਨੇ ਮੁਕੰਮਲ ਕਰ ਲਿਆ, ਦੂਜੇ ਸੂਬਿਆਂ ਨੇ ਮੁਕੰਮਲ ਕਰ ਲਿਆ, ਇੱਕ ਪੰਜਾਬ ਹੈ ਜਿਨ੍ਹਾਂ ਦੇ ਪ੍ਰੋਜੈਕਟ ਜਿਹੜੇ ਕਿ ਜ਼ਮੀਨ ਅਕਵਾਇਰ ਕਰਨੀ ਹੈ ਜਾਂ ਹੋਰ ਜਿਹੜੀਆਂ ਲੋੜੀਂਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਉਹ ਨਹੀਂ ਕੀਤੀਆਂ ਜਾ ਰਹੀਆਂ। ਦੂਜੇ ਪਾਸੇ ਕਿਸਾਨ ਆ, ਉਹ ਕਹਿ ਰਿਹਾ ਕਿ ਧੱਕੇ ਨਾਲ ਜ਼ਮੀਨਾਂ ਲਈਆਂ ਜਾ ਰਹੀਆਂ, ਜੋ ਵਾਜਬ ਮੁੱਲ ਬਣਦਾ ਉਹ ਮੁੱਲ ਨਹੀਂ ਦਿੱਤਾ ਜਾ ਰਿਹਾ। ਕਿਤੇ ਪੰਜਾਬ 'ਚ ਜ਼ਮੀਨਾਂ ਦੇ ਮੁੱਲ ਨੂੰ ਲੈ ਕੇ ਵੀ ਘਮਸਾਨ ਹੈ, ਲੜਾਈ ਹੈ।
ਹੂੰ ਹੂੰ
ਕੇਂਦਰ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਮਨ ਮਰਜ਼ੀ ਦੇ ਪੈਸੇ ਦੇ ਕੇ ਮਨ ਮਰਜ਼ੀ ਨਾਲ ਜ਼ਮੀਨਾਂ ਖਰੀਦਣੀਆਂ ਚਾਹੁੰਦੇ ਆ।
ਹੂੰ
ਕਿਸਾਨ ਕਹਿੰਦੇ ਕਿ ਸਾਡੀ ਰੋਜ਼ੀ ਰੋਟੀ ਦਾ ਸਵਾਲ ਹੈ, ਜੇ ਨੈਸ਼ਨਲ ਪ੍ਰੋਜੈਕਟਾਂ ਲਈ ਜ਼ਮੀਨ ਲੈਣੀ ਹੈ ਤਾਂ ਘੱਟੋ ਘੱਟ ਵਾਜਬ ਮੁੱਲ ਤਾਂ ਮਿਲਣਾ ਚਾਹੀਦਾ।
ਹੂੰ
ਸੋ ਟਕਰਾਅ ਦੀ ਸਥਿਤੀ ਬਣੀ ਵੀ ਹੈ। ਜਿਸ ਤਰ੍ਹਾਂ ਨਿਤਿਨ ਗਡਕਰੀ ਨੇ ਕਿਹਾ ਕਿ ਪ੍ਰੋਜੈਕਟ ਰੋਕ ਦਿੱਤੇ ਜਾਣਗੇ, ਰੋਕ ਸਕਦੇ ਆ, ਕੇਂਦਰ ਦੇ ਹੱਥ 'ਚ ਸਾਰੀ ਸ਼ਕਤੀ ਤਾਕਤ ਹੈ ਇਸ ਵੇਲੇ, ਪਰ ਪੰਜਾਬ ਦਾ ਕੀ ਬਣੇਗਾ? ਨਿਤਿਨ ਗਡਕਰੀ ਇਹਦੇ ਬਾਰੇ ਕੋਈ ਜਵਾਬ ਨਹੀਂ ਦਿੰਦੇ। ਜਿੱਦਾਂ ਪਹਿਲਾਂ ਹੀ ਰੂਰਲ ਡਿਵੈਲਪਮੈਂਟ ਫੰਡ, ਪੇਂਡੂ ਵਿਕਾਸ ਫੰਡ ਜਿਹਨੂੰ ਆਪਾਂ ਆਖਦੇ ਹਾਂ, ਉਹ ਰੋਕੇ ਵੀ ਆ, ਉਹ ਅਜੇ ਤੱਕ ਬਹਾਲ ਨਹੀਂ ਹੋਏ। ਹੁਣ ਇਹ ਤਾਂ ਕਿਹਾ ਜਾ ਰਿਹਾ ਕਿ ਪੰਜਾਬ ਵਾਲੇ ਹਿਸਾਬ ਕਿਤਾਬ ਨਹੀਂ ਦਿੰਦੇ। ਸਵਾਲ ਇਹ ਹੈ ਕਿ ਪੰਜਾਬੀਆਂ ਦਾ ਕੀ ਕਸੂਰ ਹੈ, ਪੰਜਾਬ ਦਾ ਕੀ ਕਸੂਰ ਹੈ? ਜਿਹੜੀਆਂ ਸੜਕਾਂ ਪਿੰਡਾਂ 'ਚ ਬਣਨੀਆਂ, ਮੈਂ ਕਈ ਜਗ੍ਹਾ ਦੇ ਉੱਤੇ ਬੀਇੰਗ ਏ ਰਿਪੋਰਟਰ ਜੋ ਆਪਾਂ ਜਦੋਂ ਗੱਲ ਕਰਦੇ ਹਾਂ, ਜ਼ਿਲ੍ਹਿਆਂ ਦੇ ਅੰਦਰ, ਕਸਬਿਆਂ ਦੇ ਅੰਦਰ ਕਈ ਸੜਕਾਂ ਅਜਿਹੀਆਂ ਪੰਜਾਬ 'ਚ ਹੋ ਚੁੱਕੀਆਂ ਜਿਨ੍ਹਾਂ ਦੀ ਹਾਲਤ ਕੱਚੇ ਰਾਹਾਂ ਨਾਲੋਂ ਵੀ ਭੈੜੀ ਹੋ ਚੁੱਕੀ ਹੈ, ਬੁਰੀ ਤਰ੍ਹਾਂ ਟੁੱਟ ਚੁੱਕੀਆਂ। ਹਾਲਾਂਕਿ ਬਾਰਿਸ਼ਾਂ ਦਾ ਮੌਸਮ ਆਉਣਾ ਅਜੇ, ਜਦੋਂ ਬਾਰਿਸ਼ਾਂ ਆਉਣਗੀਆਂ ਤਾਂ ਕੀ ਉੱਥੋਂ ਦੀ ਉਸ ਇਲਾਕੇ ਦੇ ਲੋਕ ਲੰਘ ਸਕਣਗੇ ਜਾਂ ਕੋਈ ਹੋਰ ਲਾਂਘਿਆਂ ਰਾਹੀਂ ਉਹਨਾਂ ਨੂੰ ਜਾਣਾ ਪਏਗਾ ਆਪਣੇ ਪਿੰਡਾਂ ਨੂੰ?
ਹੂੰ
ਇਹੋ ਜਿਹੀ ਸਥਿਤੀ ਨਾਲ ਪੰਜਾਬ ਜੂਝ ਰਿਹਾ। ਕੇਂਦਰ ਆਪਣੇ ਨਿਯਮ ਲਾਗੂ ਕਰਨ ਤੇ ਤੁਲਿਆ ਹੋਇਆ, ਜਾਂ ਕਿਤੇ ਕੇਂਦਰ ਨੂੰ ਲੱਗਦਾ ਕਿ ਪੰਜਾਬ ਉਹਨਾਂ ਦੀ ਗੱਲ ਨਹੀਂ ਮੰਨਦਾ। ਇੱਕ ਤਾਂ ਸਰਕਾਰ ਨੂੰ ਲੱਗਦਾ ਕਿ ਉਹ ਸਰਕਾਰ ਉਹਨਾਂ ਦੇ ਡਬਲ ਇੰਜਣ ਦੀ ਸਰਕਾਰ ਨਹੀਂ। ਹੁਣ ਇੱਕ ਤਾਂ ਨਵਾਂ ਇੱਕ ਟੈਕਨੀਕਲ ਲੀਗਲ ਪੁਆਇੰਟ ਹੈ ਕਿ ਜਿੱਥੇ ਕਿਤੇ ਡਬਲ ਇੰਜਣ ਸਰਕਾਰ ਹੈ ਉੱਥੇ ਸੜਕਾਂ ਵੀ ਬਣਦੀਆਂ, ਪ੍ਰੋਜੈਕਟ ਵੀ ਚੱਲਦੇ ਹੈ। ਜਿੱਥੇ ਡਬਲ ਇੰਜਣ ਨਹੀਂ ਹੈ ਉੱਥੇ ਲੱਗਦਾ ਕਿ ਸਿੰਗਲ ਇੰਜਣ ਨਾਲ ਤਾਂ ਵਿਕਾਸ ਹੋ ਹੀ ਨਹੀਂ ਸਕਦਾ। ਇੱਕ ਤਾਂ ਦੇਸ਼ ਦੇ ਸਾਹਮਣੇ ਬੜਾ ਵੱਡਾ ਸਵਾਲ ਹੈ ਕਿ ਕੀ ਕੇਂਦਰ 'ਚ ਜਿਹੜੀ ਸਰਕਾਰ ਹੋਏਗੀ ਉਹੀ ਸੂਬੇ ਸਰਕਾਰ ਹੋਏਗੀ ਤਾਂ ਹੀ ਵਿਕਾਸ ਹੋਏਗਾ।
ਹੂੰ
ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ ਨਵਦੀਪ, ਮੈਂ ਮੀਡੀਆ 'ਚ ਨਜ਼ਰ ਮਾਰ ਰਿਹਾ ਸੀ, ਇਸੇ ਤਰੀਕੇ ਨਾਲ ਸਿੱਖਿਆ ਵਿਭਾਗ ਦੀਆਂ ਕੁਝ ਸਕੀਮਾਂ ਹੈਗੀਆਂ, ਪ੍ਰਾਈਮ ਮਿਨਿਸਟਰ ਪੀਐਮ ਸ਼੍ਰੀ, ਉਹ ਬੰਗਾਲ ਦੀ ਗੱਲ ਕਰ ਲਈਏ, ਦਿੱਲੀ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਪੀਐਮ ਸ਼੍ਰੀ ਜਿਹੜੀ ਸਕੀਮ ਹੈਗੀ ਹੈ ਉਹਨੂੰ ਪ੍ਰਵਾਨਗੀ ਨਹੀਂ ਦਿੱਤੀ ਜਾਂ ਸਹਿਮਤੀ ਦਾ ਪ੍ਰਗਟਾਵਾ ਨਹੀਂ ਕੀਤਾ। ਹੁਣ ਕਿਹਾ ਜਾ ਰਿਹਾ ਕਿ ਬੰਗਾਲ, ਦਿੱਲੀ, ਪੰਜਾਬ ਤਿੰਨ ਸੂਬਿਆਂ ਲਈ ਉਹ ਸਕੀਮਾਂ ਨਾਲ ਜਿਹੜੇ ਸੰਬੰਧਿਤ ਫੰਡਸ ਆਉਣੇ ਸੀ ਉਹ ਵੀ ਰੋਕ ਦਿੱਤੇ ਗਏ ਹੈ, ਨੋ ਕਰ ਦਿੱਤੀ ਗਈ ਹੈ। ਹੁਣ ਸਾਡੇ ਬੱਚਿਆਂ ਦਾ, ਪੰਜਾਬ ਦੇ ਬੱਚਿਆਂ ਦਾ ਕੀ ਕਸੂਰ ਹੈ? ਜੇ ਕਿਸੇ ਸਕੀਮ ਬਾਰੇ ਸਹਿਮਤੀ ਨਹੀਂ ਹੈ, ਇਹਦਾ ਅਰਥ ਇਹ ਤਾਂ ਨਹੀਂ ਹੈ ਕਿ ਜਿਹੜੇ ਕੇਂਦਰ ਵੱਲੋਂ ਫੰਡਸ ਆਉਣੇ ਆ ਉਹ ਹੀ ਰੋਕ ਲਏ ਜਾਣ। ਇਹ ਤਾਂ ਨਵਦੀਪ ਸਿੱਧੇ ਤੌਰ ਤੇ ਮਤਰੇਈ ਮਾਂ ਵਾਲਾ ਸਲੂਕ ਹੈ। ਜੇ ਤਾਂ ਤੁਹਾਡੀ ਮਰਜ਼ੀ ਦੀ ਸਰਕਾਰ ਹੈ ਉੱਥੇ ਕੋਈ ਗੱਲ ਨਹੀਂ, ਉੱਥੇ ਸਭ ਕੁਝ ਸਹੀ ਹੈ। ਜਿੱਥੇ ਮਰਜ਼ੀ ਦੀ ਸਰਕਾਰ ਨਹੀਂ, ਬਿਹਾਰ 'ਚ ਪੰਦਰਾਂ ਪੁਲ ਟੁੱਟ ਗਏ, ਉੱਥੇ ਵਿਕਾਸ ਦਾ ਕੋਈ ਰੌਲਾ ਨਹੀਂ। ਯੂਪੀ 'ਚ ਆਏ ਦਿਨ ਕੋਈ ਬਲਾਤਕਾਰ ਦੀਆਂ ਘਟਨਾਵਾਂ ਵਾਪਰਦੀਆਂ, ਵੱਡੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ, ਉੱਥੇ ਕਦੇ ਜੋਗੀ ਸਰਕਾਰ ਬਾਰੇ ਕਦੇ ਆਪਾਂ ਨੂੰ ਸਵਾਲ ਨਹੀਂ ਸੁਣਨ ਨੂੰ ਮਿਲਦਾ। ਬੰਗਾਲ ਹੋਵੇ, ਪੰਜਾਬ ਹੋਵੇ, ਦਿੱਲੀ ਹੋਵੇ ਜਾਂ ਹੋਰ ਸੂਬੇ ਹੋਣ ਜਿੱਥੇ ਵਿਰੋਧੀ ਸਰਕਾਰਾਂ, ਆਖਰ ਉੱਥੇ ਵਤੀਰਾ ਫਿਰ ਇਹ ਗੱਲ ਆਉਂਦੀ ਹੈ ਨਾ ਕਿ ਕਿਉਂ ਜਿਹੜੀਆਂ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਉਹਨਾਂ ਨਾਲ ਕੇਂਦਰ ਸਰਕਾਰ ਵੱਲੋਂ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾਂਦਾ ਹੈ? ਜੇ ਉਹ ਸਰਕਾਰਾਂ ਕੋਈ ਸਵਾਲ ਉਠਾਉਂਦੀਆਂ ਤਾਂ ਅੱਗੋਂ ਦਸ ਜਵਾਬ ਆਉਂਦੇ ਆ, ਕਿਉਂਕਿ ਫੰਡਸ ਇਹਨਾਂ ਦੇ ਹੱਥ 'ਚ ਹੈ, ਉਹਨਾਂ ਨੇ ਆਪਣੀ ਮਰਜ਼ੀ ਨਾਲ ਫੈਸਲੇ ਕਰਨੇ ਆ, ਆਪਣੀ ਮਰਜ਼ੀ ਨਾਲ ਕਿੰਤੂ ਪਰੰਤੂ ਕਰਨਾ। ਸੋ ਸੂਬੇ ਤਾਂ ਇੱਕ ਤਰ੍ਹਾਂ ਦਾ ਮੈਂ ਕਹੂੰਗਾ ਕੇਂਦਰ ਸਰਕਾਰ ਦੇ ਦੁਆਰ ਤੇ ਖੜ੍ਹੇ ਆ ਕਿ ਸਾਡੇ ਲਈ ਫੰਡ ਦਿਓ, ਉਹ ਫੰਡ ਦੇਣ ਨਾ ਦੇਣ, ਕਾਫੀ ਕੁਝ ਇੱਦਾਂ ਲੱਗਦਾ ਹੁੰਦਾ ਇਹੋ ਜਿਹੇ ਮਾਮਲਿਆਂ ਜਿਵੇਂ ਕੇਂਦਰ ਦੇ ਰਹਿਮੋ ਕਰਮ ਤੇ ਨਿਰਭਰ ਕਰਦਾ ਹੈ। ਜੀ ਨਵਦੀਪ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਝਾਤ ਮਾਰੀਏ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਦੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਸਪੀਕਰ ਨੂੰ ਇੱਕ ਲਿਖਤੀ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਸੰਗਤ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ ਵਿਚਰਨ ਦੀ ਗੱਲ ਕਹੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਪੱਤਰ ਹੈਗਾ ਉਹਦੇ 'ਚ ਅਹਿਮ ਉਹਦਾ ਪਾਰਟ ਨਵਦੀਪ ਇਹ ਹੈ ਕਿ ਬਾਈ ਜੁਲਾਈ ਨੂੰ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ। ਆਪਾਂ ਸਾਰੇ ਜਾਣਦੇ ਹਾਂ ਤੇਈ ਜੁਲਾਈ ਨੂੰ ਜਿਹੜਾ ਹੈਗਾ ਕੇਂਦਰੀ ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਕੀਤਾ ਜਾਏਗਾ। ਹੁਣ ਪਾਰਲੀਮੈਂਟ ਮੈਂਬਰ ਹੈ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਹੱਕ ਬਣਦਾ ਹੈ ਪਾਰਲੀਮੈਂਟ 'ਚ ਪਾਰਟਿਸਪੇਟ ਕਰਨ ਦਾ।
ਹੂੰ
ਉਹਨਾਂ ਨੇ ਸਪੀਕਰ ਨੂੰ ਪੱਤਰ ਲਿਖ ਕੇ ਕਿਹਾ ਕਿ ਵੀ ਮੈਨੂੰ ਪਾਰਟਿਸਪੇਟ ਕਰਨ ਦਾ ਮੌਕਾ ਦਿੱਤਾ ਜਾਵੇ ਪਾਰਲੀਮੈਂਟ ਦੇ ਅੰਦਰ, ਤਾਂ ਕਿ ਮੈਂ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਉਠਾ ਸਕਾਂ, ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾ ਸਕਾਂ। ਦੇਖੋ, ਇਹ ਕੀ ਵਰਤਾਰਾ ਹੋਇਆ ਕਿ ਪੰਜਾਬ ਦੀਆਂ ਕੁੱਲ ਤੇਰਾਂ ਸੀਟਾਂ, ਤੇਰਾਂ ਦੇ ਵਿੱਚੋਂ ਇੱਕ ਸੀਟ ਦੇ ਜਿਹੜੇ ਐਮਪੀ ਆ ਉਹ ਤਾਂ ਜੇਲ੍ਹ 'ਚ ਬੈਠੇ ਆ। ਹੁਣ ਪੰਜਾਬੀਆਂ ਦਾ ਕੀ ਕਸੂਰ ਆ, ਲੋਕਾਂ ਦਾ ਕੀ ਕਸੂਰ ਆ ਕਿ ਉਹਨਾਂ ਨੂੰ ਇੱਕ, ਜੇ ਤੁਸੀਂ ਉਸ ਪਾਰਲੀਮੈਂਟ ਮੈਂਬਰ ਵਜੋਂ ਉਸ ਨੂੰ ਉਮੀਦਵਾਰ ਬਣਾਇਆ, ਲੋਕਾਂ ਨੇ ਵੋਟਾਂ ਪਾਈਆਂ, ਉਸ ਸੰਵਿਧਾਨ ਦੇ ਰਹਿ ਕੇ ਉਹਨੇ ਚੋਣ ਜਿੱਤੀ, ਤਾਂ ਹੁਣ ਉਸ ਪਾਰਲੀਮੈਂਟ ਦੇ ਅੰਦਰ ਜਾ ਕੇ ਲੋਕਾਂ ਦੀ ਗੱਲ ਕਰਨ ਦਾ ਪੂਰਾ ਅਧਿਕਾਰ, ਹੱਕ ਬਣਦਾ ਉਸਦਾ।
ਹੂੰ
ਸੋ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਰੋਕਣਾ ਹੈ ਪਾਰਲੀਮੈਂਟ 'ਚ ਹਿੱਸਾ ਲੈਣ ਤੋਂ, ਮੈਂ ਸਮਝਦਾ ਕਿ ਖਡੂਰ ਸਾਹਿਬ ਦੇ ਲੋਕ ਹੋਣ, ਹਲਕੇ ਦੇ ਲੋਕ ਹੋਣ ਜਾਂ ਪੰਜਾਬ ਦੇ ਲੋਕ ਹੋਣ, ਇਸ ਗੱਲ ਤੋਂ ਵਾਂਝੇ ਰਹਿ ਜਾਣਗੇ ਕਿ ਪੰਜਾਬੀਆਂ ਦੀ ਜਿਹੜੀ ਆਵਾਜ਼ ਦਿੱਲੀ ਦੇ ਵਿੱਚ ਪਾਰਲੀਮੈਂਟ 'ਚ ਬੁਲੰਦ ਕੀਤੀ ਜਾਣੀ ਹੈ, ਉਹਦੇ ਸਾਡਾ ਇੱਕ ਪਾਰਲੀਮੈਂਟ ਮੈਂਬਰ ਹੀ ਨਹੀਂ ਹੋਏਗਾ।
ਹੂੰ
ਅਸੀਂ ਕਿਉਂਕਿ ਇੱਕ ਸੰਵਿਧਾਨ ਦੇ ਅਧੀਨ ਭਾਈ ਅੰਮ੍ਰਿਤਪਾਲ ਨੂੰ ਚੁਣਿਆ ਗਿਆ, ਅਸੀਂ ਸਮਝਦੇ ਹਾਂ ਦੇਸ਼ ਦੇ ਜਿੱਦਾਂ ਦੂਜੇ ਪਾਰਲੀਮੈਂਟ ਮੈਂਬਰ ਆ, ਭਾਈ ਅੰਮ੍ਰਿਤਪਾਲ ਵੀ ਉਸੇ ਪਾਰਲੀਮੈਂਟ ਦਾ ਇੱਕ ਹਿੱਸਾ ਹੈ। ਉਹ ਸੰਵਿਧਾਨ ਨੇ ਬਣਾਇਆ, ਕਿਸੇ ਲੋਕਾਂ ਦੇ ਇੱਕ ਗਰੁੱਪ ਨੇ ਨਹੀਂ ਬਣਾਇਆ, ਨਾ ਕਿਸੇ ਹੋਰ ਸਿਧਾਂਤ ਨੇ ਬਣਾਇਆ, ਸਾਡੇ ਸੰਵਿਧਾਨ ਨੇ ਬਣਾਇਆ।
ਹੂੰ ਹੂੰ ਹੂੰ
ਸੰਵਿਧਾਨ ਨੇ ਬਣਾਇਆ ਤਾਂ ਦੇਸ਼ ਦਾ ਸੰਵਿਧਾਨ ਉਸ ਨੂੰ ਇਸ ਗੱਲ ਦੀ ਗਰੰਟੀ ਵੀ ਦਿੰਦਾ ਕਿ ਆਪਣੇ ਲੋਕਾਂ ਦੀ ਪਾਰਲੀਮੈਂਟ ਜਾ ਕੇ ਨੁਮਾਇੰਦਗੀ ਕਰੇ। ਸੋ ਇਹ ਵੱਡਾ ਮਾਮਲਾ, ਭਾਈ ਅੰਮ੍ਰਿਤਪਾਲ ਨੂੰ ਸਹੁੰ ਤਾਂ ਚੁਕਾ ਦਿੱਤੀ, ਠੀਕ ਹੈ ਕਿ ਉਹ ਵੀ ਬੜੇ ਗੁਪਤ ਚੁੱਪ ਤਰੀਕੇ ਦੇ ਨਾਲ ਸਹੁੰ ਚੁਕਾਈ ਗਈ ਹੈ, ਬਾਹਰ ਕਿਤੇ ਤਸਵੀਰ ਨਾ ਨਜ਼ਰ ਆ ਜੇ, ਤਸਵੀਰ ਤਾਂ ਉਹਦੀ ਕਿਧਰੇ ਨਜ਼ਰ ਨਹੀਂ ਆਈ। ਭਾਈ ਅੰਮ੍ਰਿਤਪਾਲ ਦਾ ਜਿਹੜਾ ਸੁਨੇਹਾ ਗਿਆ ਕਿ ਜੀ ਮੈਂ ਇਹ ਨਹੀਂ ਕਿਹਾ, ਮੈਂ ਇਹ ਕਿਹਾ, ਉਹ ਪਤਾ ਨਹੀਂ ਕਿਹੜੀ ਚਿੜੀ ਦੇ ਰਾਹੀਂ ਉਹ ਸੁਨੇਹਾ ਆ ਗਿਆ ਜਿਹੜਾ ਹੈਗਾ।
ਹੂੰ
ਦੇਖੋ, ਫੋਟੋ ਤਸਵੀਰ ਤਾਂ ਉਹਦੀ ਕਿਧਰੇ ਨਹੀਂ ਆਈ, ਨਾ ਉਹਦੇ ਨਾਲ ਕੋਈ ਗੱਲ ਕਰ ਸਕਦਾ, ਨਾ ਕੋਈ ਉਹਦਾ ਕੋਈ ਸੁਨੇਹਾ ਲਿਆ ਸਕਦਾ।
ਹੂੰ
ਜਿੱਥੇ ਮੁਲਾਕਾਤ ਹੁੰਦੀ ਹੈ ਚਾਰ ਚੁਫੇਰੇ ਕੈਮਰੇ ਲੱਗੇ ਹੁੰਦੇ ਆ, ਨਾ ਕੋਈ ਹੈ ਕੋਈ ਕਿਸੇ ਨੂੰ ਕੋਈ ਪੱਤਰ ਦੇ ਸਕਦਾ ਜਾਂ ਲੈ ਸਕਦਾ ਬਗੈਰ ਇਜਾਜ਼ਤ ਦੇ ਜਿਹੜਾ ਹੈਗਾ। ਸੋ ਸੁਨੇਹਾ ਤਾਂ ਬਾਹਰ ਆ ਸਕਦਾ, ਪਤਾ ਨਹੀਂ ਕਿਹੜੀ ਤਰ੍ਹਾਂ ਦਾ ਇੰਟਰਸਟ ਹੁੰਦਾ ਸੁਨੇਹਾ ਭੇਜਣ ਦੇ ਵਿੱਚ, ਉਹ ਤਾਂ ਵਾਜਬ ਹੈ। ਪਰ ਜੇ ਭਾਈ ਅੰਮ੍ਰਿਤਪਾਲ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੀ ਗੱਲ ਕਹਿਣ ਦਾ ਹੱਕ ਮੰਗਦਾ ਤਾਂ ਉਹ ਵਾਜਬ ਕਿਉਂ ਨਹੀਂ?
ਹੂੰ
ਸੋ Punjabi ਚਾਹੁੰਦੇ ਆ ਸਾਡੇ ਸਾਰੇ ਪਾਰਲੀਮੈਂਟ ਮੈਂਬਰ ਜਿਹੜੇ ਪੰਜਾਬ ਦੀ ਗੱਲ ਕਰਨ। ਜਿੱਦਾਂ ਤੁਸੀਂ ਗੱਲ ਕਰੀ ਹੈ ਕਿ ਸਾਨੂੰ ਸੜਕੀ ਪ੍ਰੋਜੈਕਟ ਹੀ ਰੋਕੇ ਜਾ ਰਹੇ ਆ, ਰੂਰਲ ਡਿਵੈਲਪਮੈਂਟ ਫੰਡ ਰੋਕੇ ਜਾ ਰਹੇ ਆ, ਸਿੱਖਿਆ ਦੇ ਲਈ ਜਿਹੜੇ ਫੰਡਸ ਮਿਲਣੇ ਆ ਉਹ ਰੋਕੇ ਜਾ ਰਹੇ ਆ। ਜੇ ਸਾਡੇ ਪਾਰਲੀਮੈਂਟ ਮੈਂਬਰ ਹੀ ਨਹੀਂ ਉੱਥੇ ਹੋਣਗੇ ਤਾਂ ਪੰਜਾਬ ਦੀ ਆਵਾਜ਼ ਕੌਣ ਬੁਲੰਦ ਕਰੇਗਾ?
ਹੂੰ ਬਿਲਕੁਲ।
ਜੀ ਨਵਦੀਪ।
ਜੇ ਅਗਲੀ ਖਬਰ ਦੀ ਗੱਲ ਕਰੀਏ ਤਾਂ ਆਪਾਂ ਅਕਸਰ ਕਹਿੰਦੇ ਹਾਂ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕਰਦੀ ਹੈ। ਜੇ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੀ ਪੰਜਾਬੀਆਂ ਦੇ ਨਾਲ ਕੋਈ ਚੰਗਾ ਸਲੂਕ ਨਹੀਂ ਕਰਦੀ। ਤਾਂ ਦੋਵੇਂ ਸਰਕਾਰਾਂ ਮਿਲ ਕੇ ਪੰਜਾਬੀਆਂ ਨੂੰ ਤੰਗ ਪਰੇਸ਼ਾਨ ਤਾਂ ਬਹੁਤ ਕਰਦੀਆਂ ਨੇ, ਪਰ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਜਿਹੜੇ Punjabi ਨੇ ਉਹਨਾਂ ਨੂੰ ਬਾਹਰਲੇ ਮੁਲਕਾਂ ਦੀਆਂ ਸਰਕਾਰਾਂ ਬੇਹੱਦ ਸਤਿਕਾਰ ਦਿੰਦੀਆਂ ਨੇ। ਕਿਉਂਕਿ ਖਬਰ ਹੈ ਜਿਹੜੀ ਉਹ ਇਹ ਹੈ ਕਿ Diljitdosanjh ਦੇ ਸ਼ੋਅ ਦੀ ਰਿਹਾਰਸਲ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ JustinTrudeau ਨੇ ਜਿਹੜੇ ਉਹ ਪਹੁੰਚੇ ਤੇ ਉਹਨਾਂ ਨੇ ਉੱਥੇ ਇੱਕ ਦੂਜੇ ਦੇ ਨਾਲ ਗੱਲਬਾਤ ਕੀਤੀ ਆ। ਤਾਂ ਉੱਥੇ ਕਿਹਾ ਜਾਂਦਾ ਕਿ Diljitdosanjh ਦੀ ਟੀਮ ਨੇ ਤੇ ਹੋਰ ਜਿਹੜੇ ਵੀ ਉੱਥੇ ਦਰਸ਼ਕ ਪਹੁੰਚੇ ਹੋਏ ਸੀ, ਉਹਨਾਂ ਨੇ ਜਸਟਿਨ ਜਸਟਿਨ ਤੇ Punjabi ਆ ਗਏ ਹੋਏ ਦੇ ਨਾਰੇ ਵੀ ਲਗਾਏ ਨੇ। ਇਹ ਜਿਹੜੀਆਂ ਵੀਡੀਓਜ਼ ਨੇ, ਇਹ ਜਿਹੜੀਆਂ ਫੋਟੋਜ਼ ਨੇ, ਉਹ ਲਗਾਤਾਰ Social media ਤੇ viral ਹੋ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਬੜੀ ਹੀ ਖੁਸ਼ੀ ਦੀ ਲਹਿਰ ਹੈ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, Diljitdosanjh ਪੰਜਾਬ ਦਾ ਪੁੱਤ ਹੈ, ਵੱਡੇ ਕੱਦ ਦਾ ਕਲਾਕਾਰ ਆ, ਸਾਨੂੰ ਮਾਣ ਹੈ
ਹੂੰ
ਪੰਜਾਬ ਦੇ ਬੇਟੇ ਤੇ। ਦੁਨੀਆ ਭਰ 'ਚ ਉਸਨੇ ਨਾਂ ਰੌਸ਼ਨ ਕੀਤਾ ਔਰ ਮਾਂ ਬੋਲੀ ਦੀ ਸੇਵਾ ਕਰ ਰਿਹਾ, ਪੰਜਾਬ ਦੀ ਸੇਵਾ ਕਰ ਰਿਹਾ। ਜਿਸ ਤਰ੍ਹਾਂ ਤੁਸੀਂ ਕਿਹਾ ਕੈਨੇਡਾ 'ਚ ਉਹਦੇ ਪ੍ਰੋਗਰਾਮ ਹੈ ਔਰ ਉੱਥੋਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈਗੇ ਹੈ JustinTrudeau, ਟਰੂਡੋ ਵੱਲੋਂ ਆ ਕੇ ਜਿਸ ਕਦਰ ਉਹਨੂੰ ਜੱਫੀ ਪਾਈ ਗਈ ਔਰ ਉਹਦਾ ਸਵਾਗਤ ਕੀਤਾ ਗਿਆ, ਉਹਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਪੰਜਾਬ ਦਾ ਪੁੱਤ ਹੈ ਉਹ ਇਤਿਹਾਸ ਰਚ ਰਿਹਾ।
ਹੂੰ
ਹੁਣ ਗੱਲ ਤਾਂ ਪੰਜਾਬ ਦੀ ਹੋਈ ਹੈ ਨਾ, ਤੇ ਪੰਜਾਬ ਜਿਹੜਾ ਹੈਗਾ ਇਸ ਦੇਸ਼ ਦਾ ਹੀ ਹਿੱਸਾ ਹੈ। ਪਰ ਇਹਦੇ ਬਾਰੇ ਚ ਭਾਜਪਾ ਦੇ ਇੱਕ ਸੀਨੀਅਰ ਆਗੂ ਵੱਲੋਂ ਕਿਹਾ ਗਿਆ ਕਿ ਦੇਖੋ ਜੀ, ਟਰੂਡੋ ਨੇ ਭਾਰਤ ਦਾ ਪੁੱਤ ਕਿਉਂ ਨਹੀਂ ਕਿਹਾ, ਉਸ ਨੂੰ ਪੰਜਾਬ ਦਾ ਪੁੱਤ ਕਿਉਂ ਕਿਹਾ?
ਹੂੰ
ਇਹ ਬਹੁਤ ਹੀ ਮੰਦਭਾਗੀ ਟਿੱਪਣੀ ਹੈ। ਮੈਂ ਤਾਂ ਸਮਝਦਾ ਕਿ ਭਾਜਪਾ ਦੇ ਜਿਸ ਆਗੂ ਨੇ ਪੰਜਾਬ ਦਾ ਪੁੱਤ ਕਹੇ ਜਾਣ ਦੇ ਉੱਤੇ ਇਤਰਾਜ਼ ਕੀਤਾ, ਉਸ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਪੰਜਾਬ ਹੀ ਤਾਂ ਹੈ ਜਿਹੜਾ ਦੇਸ਼ ਦਾ ਨਾਂ ਰੌਸ਼ਨ ਕਰਦਾ ਹੈ। ਸਰਹੱਦਾਂ ਦੇ ਉੱਤੇ ਲੜਾਈ ਇਸ ਪੰਜਾਬ ਨੇ ਲੜੀ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੜਾਈ ਇਸ ਪੰਜਾਬ ਨੇ ਲੜੀ, ਫਾਂਸੀਆਂ ਦੇ ਰੱਸੇ ਚੁੰਮੇ। ਤੇ ਹੁਣ ਜੇ ਪੰਜਾਬ ਦਾ ਨਾਂ ਨਾ ਆਪਾਂ ਨਹੀਂ ਲਵਾਂਗੇ ਤਾਂ ਹੋਰ ਕੀ ਕਹਾਂਗੇ? ਅੱਜ ਵੀ ਅਸੀਂ ਜੇ ਰਵਿੰਦਰਨਾਥ ਟੈਗੋਰ ਦੀ ਗੱਲ ਕਰਦੇ ਹਾਂ, ਅਸੀਂ ਉਸ ਨੂੰ ਬੰਗਾਲੀ ਕਹਿੰਦੇ ਹਾਂ। ਬੰਗਾਲੀ ਕਹਿਣ ਦੇ ਨਾਲ ਕੀ ਟੈਗੋਰ ਦਾ ਅਪਮਾਨ ਹੋਏਗਾ ਜਾਂ ਸਾਡੇ ਮੁਲਕ ਦਾ ਅਪਮਾਨ ਹੋਏਗਾ? ਕੋਈ ਮਹਾਰਾਸ਼ਟਰ ਦਾ ਚੰਗਾ ਖਿਡਾਰੀ ਹੋਏ, ਚੰਗਾ ਕੋਈ ਕਲਾਕਾਰ ਹੋਏ, ਅਸੀਂ ਕਹੀਏ ਕਿ ਮਹਾਰਾਸ਼ਟਰ ਨਾਲ ਸੰਬੰਧ ਰੱਖਦਾ, ਕੇਰਲਾ ਨਾਲ ਸੰਬੰਧ ਰੱਖਦਾ। ਹਰਿਆਣੇ ਦੇ ਕਿੰਨੇ ਖਿਡਾਰੀ ਹੈ, ਅਸੀਂ ਗੱਲ ਕਰਦੇ ਕਿ ਹਰਿਆਣਾ ਖਿਡਾਰੀਆਂ 'ਚ ਬਹੁਤ ਅੱਗੇ ਹੈ, ਕੌਮੀ ਪੱਧਰ 'ਤੇ ਮਾਣ ਸਨਮਾਨ ਹਾਸਲ। ਕਿਸੇ ਸੂਬੇ ਦਾ ਨਾਂ ਲੈਣਾ ਸਾਡੇ ਦੇਸ਼ ਦੀ ਤੋਹੀਨ ਕਿੱਦਾਂ ਹੈ? ਬਲਕਿ ਦੇਸ਼ ਲਈ ਤਾਂ ਮਾਣ ਵਾਲੀ ਗੱਲ ਹੈ।
ਹੂੰ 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 ਜੀ
ਇਹ ਕਹਿੰਦੇ ਕਿ ਜੇ ਦੇਸ਼ ਸਾਡਾ ਮੁੰਦਰੀ ਹੈ ਤਾਂ ਪੰਜਾਬ ਜਿਹੜਾ ਇੱਕ ਤਰ੍ਹਾਂ ਦਾ ਉਹਦੇ 'ਚ ਨਾਗ ਹੈ।
ਹੂੰ
ਨਾਗ ਕੀ ਹੁੰਦਾ ਹੈ? ਉਸ ਮੁੰਦਰੀ ਦੀ ਸ਼ਾਨ ਹੁੰਦੀ ਹੈ। ਪੰਜਾਬ ਤਾਂ ਸ਼ਾਨ ਹੈ ਇਸ ਮੁਲਕ ਦੀ।
ਹੂੰ ਹੂੰ
ਸਮਝ ਨਹੀਂ ਲੱਗਦੀ ਕੁਝ ਆਗੂ ਕਿਸ ਪਾਸੇ ਵੱਲ ਨੂੰ ਤੁਰ ਪਏ ਹੈ। ਪੰਜਾਬ ਦੀ ਗੱਲ ਕਰਨ ਦੇ ਉੱਤੇ ਜੇ ਕਿਸੇ ਨੇ ਵੀ ਕਿਹਾ ਹੋਵੇ ਕੌਮਾਂਤਰੀ ਪੱਧਰ ਉੱਤੇ, ਜੇ ਪੰਜਾਬ ਦਾ ਨਾਂ ਲਿਆ, ਪੰਜਾਬ ਦਾ ਮਾਣ ਸਤਿਕਾਰ ਵਧਾਇਆ ਕਿਸੇ ਕਲਾਕਾਰ ਨੇ ਤੇ ਉਹਨੂੰ ਸ਼ਾਬਾਸ਼ ਦਿੱਤੀ ਗਈ ਹੈ ਕਿਸੇ ਮੁਲਕ ਦੇ ਆਗੂ ਵੱਲੋਂ, ਤਾਂ ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਇਤਰਾਜ਼ ਵਾਲੀ ਗੱਲ ਹੈ। ਇਹ ਬਹੁਤ ਹੀ ਸੰਕੀਰਨ ਗੱਲ ਹੈ, ਮੰਦਭਾਗੀ ਗੱਲ ਹੈ ਕਿ ਪੰਜਾਬ ਦਾ ਨਾਂ ਲਏ ਜਾਣ ਦੇ ਉੱਤੇ ਕੋਈ ਇਤਰਾਜ਼ ਉਠਾਏ ਜਾਣਾ।
ਜੀ ਜੀ ਹੂੰ
ਅੱਜ ShiromaniAkaliDal ਦੇ ਜਿਹੜੇ ਯੁਵਾ ਆਗੂ ਆ, ਉਹਨਾਂ ਵੱਲੋਂ ਤਾਂ ਉਚੇਚੇ ਤੌਰ ਤੇ ਕਿਹਾ ਗਿਆ ਕਿ ਅਸੀਂ Punjabi ਹਾਂ, ਪੰਜਾਬ ਦੇ ਪੁੱਤ ਹਾਂ।
ਹੂੰ
ਪੰਜਾਬ ਦੇ ਪੁੱਤ ਹੋ ਕੇ ਸਾਨੂੰ ਦੇਸ਼ ਦਾ ਮਾਣ ਹੈ। ਜੇ ਅਸੀਂ Punjabi ਹਾਂ ਤਾਂ ਪੰਜਾਬ ਦੇਸ਼ ਦੇ ਹਿੱਸਾ ਹੀ ਹੈ ਨਾ।
ਜੀ
ਜੇ ਪੰਜਾਬ ਦਾ ਮਾਣ ਕਰਾਂਗੇ ਤਾਂ ਭਾਰਤ ਦਾ ਮਾਣ ਆਪਣੇ ਆਪ 'ਚ ਹੀ ਹੈ, ਕਿਵੇਂ ਨਿਖੇੜਾ ਕੀਤਾ ਜਾ ਸਕਦਾ ਹੈ?
ਹੂੰ ਹੂੰ
ਸੋ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਸੰਕੀਰਨ ਟਿੱਪਣੀਆਂ ਤੋਂ ਜਿਹੜਾ ਹੈਗਾ ਬਚਣਾ ਚਾਹੀਦਾ। ਔਰ Diljitdosanjh ਜਿਸ ਕਦਰ ਕੌਮਾਂਤਰੀ ਪੱਧਰ ਤੇ ਉਸਦੀ ਬੱਲੇ ਬੱਲੇ, ਦੇਖੋ ਹੁਣ ਕਲਾਕਾਰ ਬਾਰੇ ਇਦਾਂ ਦੀ ਟਿੱਪਣੀ ਕੀਤੀ ਗਈ ਹੈ। ਪਹਿਲਾਂ ਖਿਡਾਰੀਆਂ ਬਾਰੇ ਕਦੇ ਕਦੇ ਇਹੋ ਜਿਹੀਆਂ ਟਿੱਪਣੀਆਂ ਕੁਝ ਲੋਕ ਕਰਦੇ ਹੈ, ਕਿਸੇ ਜਾਤ ਨਾਲ ਜੋੜ ਕੇ, ਕਿਸੇ ਧਰਮ ਨਾਲ ਜੋੜ ਕੇ। ਇਹ ਬਹੁਤ ਹੀ ਮੰਦਭਾਗੀ ਵਰਤਾਰੇ ਹੁੰਦੇ ਆ, ਇਹਨਾਂ ਨੂੰ ਰੋਕੇ ਜਾਣ ਦੀ ਜ਼ਰੂਰਤ ਹੁੰਦੀ ਹੈ।
ਜੀ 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 ਹੂੰ ਹੂੰ ਜੀ
ਕਿਸੇ ਵੀ ਸੂਬੇ ਦਾ ਕੋਈ ਖਿਡਾਰੀ ਹੋਵੇ, ਕਲਾਕਾਰ ਹੋਵੇ, ਸਾਨੂੰ ਉਹ ਸੂਬੇ ਤੇ ਮਾਣ ਹੋਏਗਾ। ਸੂਬੇ ਤੇ ਮਾਣ ਆ ਤਾਂ ਆਪਣੇ ਆਪ ਹੀ ਸਾਡੇ ਭਾਰਤ ਮਹਾਨ ਤੇ ਮਾਣ ਹੈ ਹੀ ਹੈ, ਇਹਦੇ ਬਾਰੇ ਕੋਈ ਦੋ ਰਾਏ ਹੀ ਨਹੀਂ ਹੈ।
ਜੀ ਜੀ ਬਿਲਕੁਲ। ਤੇ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਤੁਹਾਡੇ ਸਵਾਲ ਤੇ ਸੁਝਾਅ ਕਮੈਂਟ ਦੇ ਜ਼ਰੀਏ ਸਾਨੂੰ ਮਿਲਦੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਬੇਹੱਦ ਖੁਸ਼ੀ ਹੁੰਦੀ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦਾ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।